ਭਾਈ ਅਨੋਖ ਸਿੰਘ ਬੱਬਰ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਦੇ ਪ੍ਰਸਿੱਧ ਤਸੀਹਾ ਕੇਂਦਰ BR modern school 'ਚ ਲਿਆਂਦਾ ਗਿਆ। ਕਈ ਜ਼ਿਲ੍ਹਿਆਂ ਦੇ ਪੁਲਿਸ ਮੁਖੀ ਆਪ ਉੱਤੇ ਤਸ਼ੱਦਦ ਕਰਨ ਲਈ ਇਕੱਠੇ ਹੋਏ। ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਦਿੱਲੀ ਦੇ ਬ੍ਰਾਹਮਣ ਹਾਕਮਾਂ ਵੱਲੋਂ ਸਥਾਪਤ ਤਸੀਹਾ ਕੇਂਦਰ ਵਿੱਚ ਭਾਈ ਅਨੋਖ ਸਿੰਘ ਬੱਬਰ ਤੇ ਤਸ਼ੱਦਦ ਕਰਦਿਆਂ ਬੁੱਚੜ ਪੁਲਸੀਆਂ ਨੇ ਮੁਗਲ ਹਕੂਮਤ ਦੇ ਜੱਲਾਦਾਂ ਨੂੰ ਵੀ ਮਾਤ ਪਾ ਦਿੱਤੀ।
ਹੋਰ ਬੋਲਣ ਦਾ ਇਰਾਦਾ ਹੈ? ਹੋਰ। ਕੁਝ ਹੋਰ?
ਵਾਹਿਗੁਰੂ।
ਹੋਰ ਬੋਲ।
ਵਾਹਿਗੁਰੂ, ਵਾਹਿਗੁਰੂ।
ਅੱਖਾਂ ਥੱਲੇ ਕਰ।
ਵਾਹਿਗੁਰੂ।
ਅੱਖਾਂ ਥੱਲੇ ਕਰ।
ਵਾਹਿਗੁਰੂ।
ਅੱਖਾਂ ਥੱਲੇ ਕਰ।
ਦਾ ਡੇਲਾ ਤਾਂ ਬਾਹਰ ਲਟਕ ਰਿਹਾ ਸੀ। ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਸਨ।
ਗਾਂਹ ਹੋਇਆ, ਮੈਂ ਇਹਨੂੰ ਵੇਖਿਆ, ਸਾਰਾ ਖੂਨ ਨਾਲ ਲਿਬੜਿਆ ਪਿਆ। ਤੇ ਮੈਂ ਫਤਿਹ ਬੁਲਾਈ, ਉਹਨੇ ਮੈਨੂੰ ਪਛਾਣ ਲਿਆ। ਆਂਹਦਾ, "ਬਲਵੰਤ ਸਿਉਂ?" ਮੈਂ ਕਿਹਾ, ਤੁਹਾਡਾ ਕਿਸ ਤਰ੍ਹਾਂ, ਕੀ ਹਾਲ ਚਾਲ ਆ? ਇੱਕ ਅੱਖ ਦੇ ਉੱਤੇ ਤੇ ਲਾਟੂ ਜਿਹਾ ਲਮਕਦਾ ਸੀ, ਅੱਖ ਦੀ, ਤੇ ਇੱਕ ਮਤਲਬ ਜਿਹੜੀ ਸੀਗੀ ਠੀਕ ਸੀ, ਤੇ ਆਹ ਸਾਰੀਆਂ ਬਾਹਾਂ ਬੂਹਾਂ ਤੇ ਤੋੜੀਆਂ ਸੀ ਤੇ ਕੰਧ ਦੇ ਨਾਲ ਆਇਆ ਕੁਰਸੀ ਦੇ ਪਏ।
ਕਿਸੇ ਦੇ ਆਉਣ ਦਾ ਖੜਾਕ ਸੁਣ ਕੇ ਭਾਈ ਅਨੋਖ ਸਿੰਘ ਬੱਬਰ ਨੇ ਇਸ ਹਾਲਤ ਵਿੱਚ ਵੀ ਜੋ ਸਵਾਲ ਪੁੱਛਿਆ, ਉਹ ਸੀ, "ਭਾਈ ਸਿੰਘਾ, ਦੱਸੀਂ ਖਾਂ ਸੂਰਜ ਡੁੱਬ ਗਿਆ ਭਲਾ? ਮੈਂ ਰਹਿਰਾਸ ਕਰ ਲਵਾਂ।"
ਉਦੋਂ ਬਾਅਦ ਰਾਤ ਨੂੰ ਫਿਰ ਪਤਾ ਨਹੀਂ ਗੱਲਾਂ ਬਾਤਾਂ ਹੋਈਆਂ। ਆਂਹਦਾ ਵੀ ਟਾਈਮ ਕੀ ਹੋਇਆ ਰਹਿਰਾਸ ਸਾਹਿਬ ਦਾ ਹੋਇਆ? ਮੈਂ ਕਿਹਾ ਰਹਿਰਾਸ ਸਾਹਿਬ ਦਾ ਟਾਈਮ।
ਅੱਛਾ, ਤੁਹਾਡੇ ਨਾਲ ਹੀ ਗੱਲਬਾਤ ਹੁੰਦੀ ਹੈ?
ਹਾਂ, ਹਾਂ। ਮੈਂ ਕਿਹਾ ਰਹਿਰਾਸ ਸਾਹਿਬ ਦਾ। ਆਂਹਦਾ ਵੀ ਰਹਿਰਾਸ ਹੁੰਦੀ ਤੇ ਨਹੀਂ, ਮੇਰੇ ਤੋਂ ਬਾਅਦ ਨਹੀਂ ਹੋਊਗੀ, ਮੈਂ ਕਰਦਾ।
ਇਹ 30 ਜੁਝਾਰੂ ਸਿੰਘਾਂ ਦੀ ਦਾਸਤਾਨ ਤੁਸੀਂ ਕਿਤਾਬ ਕੌਮੀ ਪਰਵਾਨੇ ਵਿੱਚ ਪੜ੍ਹ ਸਕਦੇ ਹੋ। 288 ਪੰਨਿਆਂ ਦੀ ਇਸ ਕਿਤਾਬ ਦਾ ਮੁੱਲ 270 ਰੁਪਏ ਹੈ। ਤੁਸੀਂ ਹੇਠ ਲਿਖੇ ਨੰਬਰ ਜਾਂ ਸਕੈਨਰ ਤੇ ਪੇਮੈਂਟ ਕਰਕੇ ਘਰ ਬੈਠੇ ਹੀ ਰਜਿਸਟਰਡ ਡਾਕ ਰਾਹੀਂ ਕਿਤਾਬ ਮੰਗਵਾ ਸਕਦੇ ਹੋ।